ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਸੋ ਅੱਜ ਸਾਡੇ ਘਰ ਵਿੱਚ ਚੱਲ ਰਹੀ ਹੈ ਜੀ ਕੰਜਕਾਂ ਬਿਠਾਉਣ ਦੀ ਤਿਆਰੀ। ਸੋ
ਸਤਿ ਸ੍ਰੀ ਅਕਾਲ।
ਆਰਤੀ ਵੀ ਹੋ ਗਈ ਆ ਤੇ ਆਹ ਲਓ ਜੀ, ਕੰਜਕਾਂ ਵਾਸਤੇ ਚੂੜੀਆਂ ਤੇ ਚੁੰਨੀਆਂ ਲੈ ਕੇ ਆਏ ਸੀ ਅਸੀਂ ਕੱਲ੍ਹ ਖਮਾਣੋ ਜਾ ਕੇ, ਤੇ ਜੋਤ ਵੀ ਅਸੀਂ ਜਗਾਤੀ ਆ ਮਾਤਾ ਦੀ ਤੇ ਪ੍ਰਸ਼ਾਦ ਵੀ ਲਵਾਤਾ ਆ। ਲਓ ਜੀ, ਕੰਜਕਾਂ ਆ ਚੁੱਕੀਆਂ ਨੇ ਤੇ ਹੁਣ ਇਹਨਾਂ ਦੇ ਜਿਹੜੇ ਪੈਰ ਧਵਾਏ ਜਾ ਰਹੇ ਨੇ ਜਲ ਨਾਲ, ਤੇ ਫਿਰ ਇਹਨਾਂ ਦਾ ਗ੍ਰਹਿ ਪ੍ਰਵੇਸ਼ ਹੋਏਗਾ ਇਹਨਾਂ ਦਾ, ਫਿਰ ਇਹਨਾਂ ਦੀ ਅੰਦਰ ਸਿੱਧਾ ਐਂਟਰੀ ਹੋਏਗੀ। ਤੇ ਹੁਣ ਇਹਨਾਂ ਦੇ ਪੈਰੀਂ ਹੱਥ ਵੀ ਕਰਦੇ, ਕਹਿੰਦੇ ਲਾਓ ਜੀ ਕੰਜਕਾਂ ਦੇ। ਮੈਂ ਕਿਹਾ ਕੋਈ ਗੱਲ ਨਹੀਂ, ਲਾ ਦਿੰਦੇ ਹਾਂ। ਤੇ ਸਾਡਾ ਪ੍ਰਭਜੋਤ ਵੀ ਆ ਗਿਆ ਇਹ ਨਾਲ, ਇਹ ਵੀ ਅੱਜ ਕੰਜਕਾਂ ਦੇ ਨਾਲ ਪ੍ਰਸ਼ਾਦਾ ਛਕੂਗਾ ਖਾਣਾ। ਤੇ ਲਓ ਜੀ, ਇਹ ਪਿਆਰੀ ਪਿਆਰੀ ਲੜਕੀਆਂ ਬੱਚੀਆਂ ਚਲੇ ਚੁੱਕੀਆਂ ਨੇ ਜੀ ਅੰਦਰ ਜਾ, ਤੇ ਹੁਣ ਇਹਨਾਂ ਵਾਸਤੇ ਜਿਹੜਾ ਪ੍ਰਸ਼ਾਦਾ ਲੰਗਰ ਇਹਨਾਂ ਨੂੰ ਪਰੋਸਿਆ ਜਾਵੇਗਾ ਜੀ ਪਿਆਰੀ ਪਿਆਰੀ ਬੱਚਿਆਂ ਨੂੰ। ਤੇ ਸਕੂਲ ਜਾਣ ਲਈ ਵੀ ਅੱਧੀਆਂ ਤਿਆਰ ਨੇ, ਅੱਧੀਆਂ ਤਿਆਰ ਨਹੀਂ ਹੈਗੀਆਂ। ਇਹਨਾਂ ਨੇ ਅੱਧੀਆਂ ਨੇ ਅੱਜ ਛੁੱਟੀ ਕਰ ਲਈ ਹੈ ਮੈਨੂੰ ਲੱਗਦਾ, ਅੱਧੀਆਂ ਤਿਆਰ ਨੇ ਜਾਣ ਵਾਸਤੇ ਸਕੂਲ ਨੂੰ। ਤੇ ਪ੍ਰਭਜੋਤ ਦਾ ਸਾਡਾ ਪੱਕਾ ਛੁੱਟੀ ਤੇ ਅੱਜ, ਇਹ ਨਹੀਂ ਅੱਜ ਜਾਂਦਾ ਆ ਪ੍ਰਭਜੋਤ ਸਾਡਾ।
ਸਮਾਈਲ ਰੱਖੋ ਚਿਹਰੇ ਤੇ।
ਉਹ ਜਿਹੜੀ ਗੁਰੂ ਚਾਚੇ ਦੀ ਕੁੜੀ ਆ, ਉਹਦੇ ਇੱਕ ਦੇ ਦੇ ਦੀ, ਕਿਉਂਕਿ ਪੰਜੇ ਚੁੰਨੀਆਂ ਨੇ ਨਾ, ਇੱਕ ਦੇ ਦੇ ਦੀ ਨਾ।
ਵੀਰੇ ਬਣਾ ਲਓ।
ਪ੍ਰਭਜੋਤ ਦੇ ਸਿਰ 'ਚ ਰੁਮਾਲ ਰੱਖ ਦੇ।
ਰੈਂਕਿੰਗ ਲੈ ਕੇ ਆਇਆ ਹੈ।
ਜੱਸੂ ਨੇ ਤਾਂ ਮਿੰਟ ਲਾਇਆ ਬਈ ਤਿਆਰ ਹੋਣ ਨੂੰ।
ਮੰਮੀ।
ਅਮਨ, ਕੇਲੇ ਵੰਡ ਦੇ ਇਹਨਾਂ ਨੂੰ ਚੱਕ ਕੇ ਇੱਕ ਦੇ। ਤੁਸੀਂ ਪੁੱਤ ਇੱਕ ਜੇ ਖਾ ਲਓ, ਹੁਣ ਇੱਕ ਜੇ ਰੱਖ ਲਈ, ਮੈਨੂੰ ਬਣਾ ਮੈਂ ਤੁਹਾਨੂੰ ਹੋਰ ਪਾ ਦੂੰ ਨਾ।
ਅਮਾ, ਚੂੜੀਆਂ ਪਾ ਦਾਂ ਹੁਣ?
ਪ੍ਰਭਜੋਤ ਨੂੰ ਵੀ ਚੂੜੀਆਂ ਪਾ ਦਿਓ।
ਤੇ ਪਲੀਜ਼ ਮੈਂ ਪਾ ਲਈ ਹਾਂ।
ਇਹਨੂੰ ਚੂੜੀਆਂ, ਇਹਨੂੰ ਚੂੜੇ ਪਾ।
ਇੱਧਰ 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 ਵੀਰੇ, ਇੱਧਰ।
ਬਾਈ, ਨਾਲੇ ਆਪਣਾ ਆਰਤੀ ਕਰਨੀ ਆ ਆਪਾਂ ਕਿੱਦਣ ਲਾਸਟ ਦਿਨ?
ਹਾਂਜੀ, ਤੁਸੀਂ ਆਈਆਂ
ਸਾਰੇ ਆ ਜਿਓ, ਸਮੋਸਿਆਂ ਨੂੰ ਸਮੋਸੇ ਖਿਲਾਉਣੇ ਆ ਤੁਹਾਨੂੰ।
ਕੱਲ ਆਈਆਂ ਨੇ।
ਅ, ਕੋਈ ਨਹੀਂ।
ਬਹਾਨਾ ਦੱਸੋ ਕਿਹੜਾ?
ਅੱਜ ਆ ਜਿਓ, ਠੀਕ ਆ? ਅੱਜ ਆ ਜਿਓ, ਅੱਜ ਤੇ ਕੱਲ੍ਹ ਨੂੰ ਲਾਸਟ ਹੀ ਆ। ਕਿਆ ਆ- ਅੱਜ ਕਿੰਨੀ ਤਰੀਕ ਹੋ ਗਈ? ਤੀਹ ਤਰੀਕ ਹੋ ਗਈ।
ਮੈਂ ਤੇ ਛੇਤੀ ਕਰ ਪੁੱਤ। ਲੈ ਲਓ ਤੁਹਾਡੀ ਦੋਹਾਂ
ਆਰਤੀ ਕਰਨੀ ਆ ਆਪਾਂ ਸਾਰਿਆਂ ਨੇ, ਠੀਕ ਆ? ਜ਼ਰੂਰ ਆਉਣਾ ਆ, ਤੁਹਾਨੂੰ ਸਮੋਸੇ ਖਿਲਾਵਾਂਗੇ, ਹੋਰ ਖਾਣ ਪੀਣ ਵਾਸਤੇ ਹੋਰ ਵੀ ਆਪਾਂ ਤੁਹਾਨੂੰ ਖਿਲਾਵਾਂਗੇ ਚੀਜ਼, ਜ਼ਰੂਰ ਆਇਓ। ਇਹ ਕੀ ਆ?
ਮਹਿੰਦੀ।
ਅੱਛਾ, ਮਹਿੰਦੀ ਲਾ ਰਹੀ ਆ।
ਪ੍ਰਿੰਸ, ਜਿਹੜੀ ਹਰੇ ਦੀ ਕੁੜੀ ਫੜਾਈ ਥਾਲੀ।
ਕਿਹੜਾ ਰਹਿ ਗਿਆ?
ਆਹ।
ਅੱਛਾ, ਆਹ ਗੁੜੀਆ ਰਹਿ ਗਈ।
ਚਾਚੇ ਦੀ ਕੁੜੀ ਖਾ ਲਓ।
ਖਾਓ।
ਮਹਿੰਦੀ ਬਾਅਦ ਚ ਲਾਉਣੀ ਸੀ ਕੁੜੀ, ਪਹਿਲਾਂ ਖਾ ਤਾਂ ਲੈਣ ਦੇ ਇਹਨਾਂ ਨੂੰ। ਰੁਕ ਜਾ ਹਲੇ।
ਪਹਿਲਾਂ ਖਾ ਲੈਣ ਦੇ ਇਹਨਾਂ ਨੂੰ।
ਚੱਲ ਖਾ ਲਓ, ਖਾ ਲਓ।
ਮਹਿੰਦੀ ਬਾਅਦ ਚੋਂ ਲਾ ਲਈ, ਪਹਿਲਾਂ ਖਾ ਲੈਣ ਦੇ ਇਹਨਾਂ ਨੂੰ। ਛਕੋ ਜੀ ਪ੍ਰਸ਼ਾਦਾ। ਜਿਹੜੇ ਇਹਦੇ ਮੇਚ ਦੀਆਂ ਨੇ, ਉਹੀ ਇਹਦੇ ਮੇ ਪਾ ਦਿਓ ਇਹਨਾਂ ਦੇ।
ਇਹ ਨਹੀਂ ਆਉਣੀ ਇਹਦੇ।
ਛੋਟੀਆਂ ਲੈ ਜਾਣਾ ਨਾ।
ਲੈ
ਆ ਲੈ।
ਲੋ।
ਉਧਰ ਉਧਰ
ਲੋ ਲੋ।
ਇਹ ਵੀ ਨਹੀਂ ਆਉਂਦੀ।
ਤੇਰਾ ਲੱਗ ਇਹ ਐਡਾ ਹੱਥ ਹੈ ਨਾ ਉਹਦੇ ਆ ਗਈ ਉਹਦੇ।
ਉਹ ਵੀ ਆ ਵੀ ਨਹੀਂ ਆਉਂਦੀ। ਉਹਦੇ ਤਾਂ ਆ ਗਈਆਂ।
ਇਹ ਹੱਥ ਦੇ ਤਾਂ ਰੱਖੋ ਨਾ, ਤੈਨੂੰ ਆਉਣੀ ਨਹੀਂ ਆਉਂਦੀ ਤੇ ਕਰਨੀ।
ਲੈ ਦੇਖੋ।
ਆਹ ਤਾਂ ਕੁੜੀ ਬੜੀ
ਚੱਲ ਤਾਂ ਆ ਜਾਂਦੀ।
ਅੱਜ ਆਪਣੇ ਘਰ।
ਲੋ ਜੀ।
ਛਕੋ ਰੋਟੀ ਆ ਨਾ ਪਰ ਸੀਸੀ ਚੱਕ ਕੁੜੀ।
ਚੱਲ ਖਾਓ ਬਈ।
ਛਕੋ ਜੀ, ਛਕੋ।
ਆ ਕਿਹਦਾ ਸੈੱਟ ਰਹਿ ਗਿਆ?
ਉਹਦੇ ਆਏ ਨੀ।
ਸਾਰੀਆਂ ਨੂੰ ਆ ਗਈਆਂ ਚੂੜੀਆਂ?
ਸਾਰੀਆਂ ਨੂੰ ਮਿਲ ਗਈਆਂ ਚੂੜੀਆਂ।
ਚੂੜੀਆਂ ਸਾਰੀਆਂ ਦੇ ਮਿਲ ਗਈਆਂ।
ਕੋਈ ਰਹਿ ਤਾਂ ਨਹੀਂ ਰਹਿ ਤਾਂ ਨਹੀਂ ਗਈ ਕੋਈ?
ਮੈਂ ਤਾਂ ਮਧੂ ਮਾਰੇ ਨੂੰ ਦੇ ਦਿੰਦੀ, ਮੇਰੇ ਨਾਂ ਦੇ ਲਿਆਂਦੀ ਤੇ ਸੱਤ ਨੂੰ ਦੇ ਘਰੇ ਫੜਾ ਦੇਣੀ।
ਦੇਖਿਓ।
ਉਹਨਾਂ ਕਿੱਥੇ ਆਉਣਾ?
ਘਰੇ ਫੜਾ ਦੇਣੀਆਂ ਨੇ।
ਆ
ਫੜਾ ਦਾਂ?
ਉਹਨਾਂ ਨੇ ਕਿੱਥੇ ਲੈਣੀ ਆ?
ਮੇਰਾ ਆਮ ਤੇ ਪਰ ਕਿਉਂ ਕੋਈ ਫਾਇਦਾ ਤਾਂ ਹੈ ਨਹੀਂ ਕੋਈ।
ਇਹਨਾਂ ਨੂੰ ਕਰੂੜੀਆਂ ਨੂੰ ਦੇ ਦੇ।
ਆਹ ਛੱਡ ਪਰੇ।
ਕੋਈ ਕੋਈ ਹੋਰ ਆ ਜੂਗੀ, ਉਹਨੂੰ ਦੇ ਦਾਂਗੇ, ਕੋਈ ਨਹੀਂ।
ਆਈਆਂ ਨਹੀਂ, ਉਹ ਤਾਂ ਹਰਾਮ ਬੜਾ ਅੰਦਰ ਵੜ ਗਈਆਂ।
ਜੇ ਆਣਾ ਹੁੰਦਾ ਉਦੋਂ ਹੀ ਆ।
ਇਹ ਹਾਕ ਵੀ ਨਹੀਂ ਮਾਰੀ ਅਗਲੀ ਨੂੰ, ਐਵੇਂ ਹਾਕ ਤਾਂ ਮਾਰੀ ਨਹੀਂ ਸਾਨੂੰ।
ਲੈ ਮੰਮੀ, ਉਹਨੂੰ ਕਹਾ ਪਤਾ ਤਾਂ ਹੈਗਾ ਹੁਣ ਹਨਾ, ਤੂੰ ਕਹਿ ਕੇ ਗਿਆ।
ਨਹੀਂ, ਮੈਂ ਨਹੀਂ ਉਹਨਾਂ ਨੂੰ ਨੀ ਕਿਹਾ।
ਪੁੱਛ।
ਸਕੂਲ ਜਾਣਾ? ਛੁੱਟੀ ਕਰਨੀ ਅੱਜ? ਕਰ ਲਓ ਫਿਰ।
ਇਹ ਸਾਡੇ ਦੁੱਧ ਵੀ ਨਹੀਂ ਲਿਆਂਦਾ।
ਮੈਂ ਅੱਜ ਪੈਸੇ ਬਣਾਉਂਗਾ, ਪੈਸੇ।
ਤਾਂ ਕੋਈ ਟਿੱਕਾ ਲਵਾ
ਲੈ ਨੂੰ ਚੱਕ ਤੇਰੀ। ਆਹ ਕਿਹੜੀ ਕੁੜੀ ਦੀ ਤੀ?
ਆ ਮੇਰੀ ਇਹਨਾਂ ਦੀ ਆ।
ਨਾ, ਉਹਦੀ ਜੋਗੇ ਦੀ ਕੁੜੀ ਦੀ ਆਹ। ਉਰੇ ਆ, ਤੇਰੀ ਪਲੇਟ ਫੜਾ ਪੁੱਤ, ਉਰੇ ਲਿਆ।
ਤੇ ਕੀ ਪਾ ਲਾ।
ਜਸਮੀਨ ਨੂੰ ਲਿਆ ਉਰੇ।
ਲੈ ਕਰ ਹੱਥ।
ਇਹਨਾਂ ਨੇ ਖਾਣਾ ਵੀ ਆ, ਦੱਸ। ਥੋੜਾ ਥੋੜਾ ਲਾ ਦੇ।
ਪਿੱਛੇ ਲਾ ਲਾ।
ਪਿੱਛੇ ਲਾ ਦੇ ਯਾਰ।
ਥੋੜਾ ਥੋੜਾ ਖਾ ਲੈ। ਹਾਂ, ਪਿੱਛੇ ਆ ਤੂੰ ਫੜ ਪੁੱਤ ਪੈਸੇ।
ਮੂੰਹ ਮੂੰਹ ਤੂੰ ਤਾਂ ਉੱਥੇ ਲਾਉਂਦੇ ਆ।
ਚਲੋ ਦੁਕਾਨ ਦੁਕਾਨ ਵਾਲੀ ਆਂਟੀ ਬੁਲਾਉਂਦੀ, ਉਹਦੇ ਘਰ ਆ ਜਾਓ ਚੰਗਾ।
ਪਰ ਆਪ ਜੋ ਉਹਦੇ ਮੂੰਹ ਤੇ ਲਾ,
ਹਾਂ,
ਇਹਦੇ ਬੁੱਲਾਂ ਤੇ ਲਾ ਮੈਂ ਦੀ।
ਗਾਂ ਤੁਹਾਨੂੰ ਮੈਂ ਵੀ ਪਲੇਟਾਂ ਲੈ ਕੇ ਆਵਾਂ।
ਪਰ ਆਪ ਦੇ ਉਹਦੇ ਕਿ ਸਿਰ ਚ ਲਾਈਏ।
ਲੈ ਤੈਨੂੰ ਲਾਂਗੀ ਨਾ।
ਲੈ ਜਸਮੀਨ, ਮਨੇ ਜਾ ਨਾਲ ਦੁੱਧ ਲੈ, ਨਾਲ ਜਸਮੀਨ ਨੂੰ ਘਰੇ ਛੱਡ ਕੇ ਇਹਨੂੰ ਕੌਂ ਚਿੰਬੜ ਜਾਣਗੇ ਕੁੜੀ ਨੂੰ, ਨਾਲੇ ਨੂਰ ਨੂੰ, ਸਾਰੀਆਂ ਲੈ ਜਾ।
ਹੱਥ ਲਗਾਈਗਾ ਲਾ। ਤੂੰ ਮੈਂ ਵੀ ਲਾ ਦੀ। ਕੋਈ ਰਹਿ ਤਾਂ ਨਹੀਂ ਗਿਆ।
ਪੁੱਤ ਮੇਰੀ ਗੱਲ ਸੁਣ, ਤੁਸੀਂ ਵੀ ਇੱਕ ਪਲੇਟ 'ਚ ਪਾ ਕੇ ਲੈ ਜਾਓਗੇ। ਫਿਰ ਜਦੋਂ ਦੁਕਾਨ ਵਾਲੀ ਆਂਟੀ ਲਿਆਉਂਗੀ ਨਾ, ਫਿਰ ਪਲੇਟ ਮੋੜ ਲਿਆਇਓ।
ਇੱਕ ਪਲੇਟ ਚ ਪਾ ਲਓ ਸਾਰੇ ਜਣੇ।
ਆ ਕੇਲਾ
ਖੜ ਜਾ ਜੈਸਮੀਨ, ਕਾਂ ਚੰਬੜ ਜਾਣਾ ਤੈਨੂੰ।
ਲੈ ਪਰ ਪੈਸੇ ਨੂੰ ਮੈਂ ਚੂੜੀਆਂ ਤੁਹਾਡੇ ਪਾ ਦੂੰਗੀ।
ਤੇਰੇ ਸਿਰ ਚ ਲਾਉਣੀ ਆ ਮੈਂ ਦੀ।
ਜਾਓ, ਆ ਪਲੇਟ ਫਿਰ ਮੋੜ ਲਿਆ ਚੰਗਾ, ਫੜਾ ਦੇ ਜਾਓ।
ਠੀਕ ਆ,
ਅਰੇ ਲਾਵਾਂ ਤੈਨੂੰ।
ਪਰ ਇਸ ਨੂੰ ਛੱਡ ਕੇ ਆ ਕੁੜੀ ਨੂੰ। ਹਾਂ ਵੀ ਤਿਆਰ ਆ।
ਲੈ ਤੈਨੂੰ ਖੀਰ ਬਣਾਉਂਦੀ ਆ ਭਰਾ।
ਚਲੋ।
ਸੋ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਡੇ ਨੂੰ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ ਬਹੁਤ ਬਹੁਤ।